ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਜਾਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਇੱਥੋਂ ਕਵਰ ਕਰਦੇ ਵਾ। ਵਪਾਰ ਦਾ ਕੰਮ ਆ। ਵੀਰਾਂ ਕੋਲੇ 18 18 20 20 ਨਗ ਹਰ ਵਕਤ ਅਵੇਲੇਬਲ ਹੁੰਦੇ ਆ, ਸੂਈਆਂ ਵੀ ਤੇ ਗੱਭਣਾਂ ਵੀ। ਜਿਹੜੀ ਵੀ ਵਹਿੜ ਸੂੰਦੀ ਆ, ਇੱਥੇ ਫਾਰਮ ਤੇ ਆ ਕੇ ਸੂੰਦੀ ਆ। ਸੋ ਤੁਹਾਨੂੰ ਆਪਾਂ ਲਗਭਗ 17 18 ਕੁ ਨਗ ਦਿਖਾਵਾਂਗੇ, ਕੱਲੇ ਕੱਲੇ ਬਾਰੇ ਡਿਟੇਲ ਲੈ ਕੇ ਦੇਵਾਂਗੇ। ਵਪਾਰ ਦਾ ਕੰਮ ਆ। ਤੇ ਦੋ ਇੱਧਰ ਖੜੇ ਆ ਸਾਹੀਵਾਲ ਦੇ ਨਗੀਨੇ, ਇਹਨਾਂ ਬਾਰੇ ਵੀ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ। ਕੋਈ ਵੀ ਨਗ ਤੁਹਾਡੇ ਪਸੰਦ ਆਵੇ, ਕੋਲੇ ਆ ਕੇ ਦੇਖ ਕੇ ਆਪਦੀ ਤਸੱਲੀ ਕਰਕੇ ਖਰੀਦਣਾ ਤੁਹਾਡਾ ਫਰਜ਼ ਆ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਆ। ਤੇ ਮੋਬਾਈਲ ਨੰਬਰ 98784 48264, 94782 63900।
ਅੱਜ ਆਪਾਂ ਮੇਰਾ ਖਿਆਲ 9 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਸ਼ਾਮ ਦੇ ਟਾਈਮ, ਹਨਾ?
ਹਾਂ ਵੀਰੇ।
ਠੀਕ ਹੈ, ਤੇ ਕਿੰਨੇ ਨਗ ਹਾਜ਼ਰ ਖੜੇ ਆ ਕਿੱਲੇ ਦੇ?
ਇਸ ਵਾਰ ਆਪਣੇ ਕੋਲੇ ਵੀਰੇ ਹੁਣ 18 19 ਨਗ ਹੈਗੇ ਨੇ, ਦੋ ਤਿੰਨ ਵਹਿੜਾਂ ਆਉਣੀਆਂ ਨੇ ਕੱਲ ਨੂੰ, 22 23 ਨਗ ਮਿਲਣਗੇ।
ਠੀਕ ਹੈ, ਜੇ ਕੋਈ ਵੀਰ ਮੰਨ ਕੇ ਚਲੋ ਗਾਂ ਲੈਣ ਦਾ ਚਾਹਵਾਨ ਆ, ਇੱਥੇ ਗੱਡੀ ਰੋਕ ਲਈ ਤਾਂ ਗਾਂ ਲੈ ਕੇ ਜਾਊਗਾ?
ਲੈ ਕੇ ਜਾਊਗਾ ਵੀਰੇ। ਆਪਣੇ ਕੋਲੇ ਨਾਰਮਲ ਤੋਂ ਨਾਰਮਲ ਭਾਅ ਆ, 50,000 ਤੋਂ ਲੈ ਕੇ ਸਟਾਰਟ ਆ, ਉੱਪਰ ਨੂੰ ਚਾਹੇ ਮੰਨ ਲਾ ਲੱਖ ਤੱਕ ਹੈਗੇ ਨੇ, 1.25 ਲੱਖ ਤੱਕ।
ਸੋ ਮੰਨ ਕੇ ਆਏ ਚਲੋ ਵੀ ਦੁਬਈ ਲੈ ਕੇ ਅਮਰੀਕਾ ਤੱਕ ਦੇ ਸਾਰੇ ਵੀਜ਼ੇ ਲੱਗਦੇ ਆ।
ਲੱਗਦੇ ਆ ਵੀਰੇ, ਲੱਗਦੇ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਯਾਰ ਆਪਾਂ ਨੂੰ ਘੱਟ ਦੁੱਧ ਵਾਲੀ ਚਾਹੀਦੀ ਆ, ਆਪਾਂ ਥੋੜੇ ਪੈਸੇ ਲਾਉਣੇ ਆ, ਤਾਂ ਆਪਣੇ ਕੋਲ ਸਭ ਤਰ੍ਹਾਂ ਦਾ ਮਾਲ ਹੁੰਦਾ, ਹਮੇਸ਼ਾ ਹੁੰਦਾ, ਨਾਲੇ ਇਹ ਨਹੀਂ ਇੱਕ ਦਿਨ ਹੁੰਦਾ, ਜਦੋਂ ਮਰਜ਼ੀ ਆ ਜਾਓ, 15 ਤੋਂ ਪਲੱਸ ਨਗ ਮਿਲਣਗੇ, ਮੈਕਸੀਮਮ 25, ਘੱਟੋ ਘੱਟ 15।
ਰੇਟ ਠੀਕ ਹੈ, ਠੀਕ ਹੈ, ਮੇਨ ਕਿੱਤਾ ਆਪਣਾ ਇਹੀ ਬਣ ਗਿਆ ਹੁਣ ਜਮਾਂ।
ਇਹੀ ਹੈ ਵੀਰੇ, ਇਹੀ ਹੈ ਮੇਨ ਕਿੱਤਾ ਇਹ।
ਠੀਕ ਹੈ, ਖੇਤੀ ਦੂਜੇ ਨੰਬਰ ਤੇ, ਪਹਿਲੇ ਦੇ ਵਪਾਰ।
ਹਾਂਜੀ ਹਾਂ।
ਠੀਕ ਹੈ, ਰੇਟ ਕਿੱਥੋਂ ਸ਼ੁਰੂ ਹੋਣਗੇ ਆਪਣੇ?
ਰੇਟ ਵੀਰੇ 50,000 ਤੋਂ ਸਟਾਰਟ ਹੁੰਦੇ ਆ। ਆਹ ਵੱਛੀ ਆ, ਦਿਖਾ ਦਿਓ, ਇਹ ਤੜਕੇ 4 ਵਜੇ ਸੂਈ ਆ, ਸਾਹੀਵਾਲ ਦੇ ਵਿੱਚ ਪੈਂਦੀ ਆ, ਮਗਰ ਇਹਨੇ ਵੱਛੀ ਨੂੰ ਜਨਮ ਦਿੱਤਾ ਹੈਗਾ। ਜੇਰ ਜੂਰ ਦੀ ਪ੍ਰੋਪਰ ਆਪਣੇ ਕੋਲ ਵੀਡੀਓ ਬਣਾਈ ਵੀ ਆ।
ਸੂਆ ਪਹਿਲਾ ਸੂਈ ਆ, ਦੂਜਾ ਸੂਆ,
ਨਹੀਂ, ਦੂਜਾ ਸੂਈ ਆ ਵੀਰੇ, ਦੂਜਾ ਸੂਆ ਰੀਜਨ ਵਾਲਾ, ਥਣ ਥੁਣ ਬਹੁਤ ਚੰਗਾ ਗਾ।
ਪਰ ਲੇਵਾ ਇਹਦਾ ਪਹਿਲੇ ਵਾਲਾ ਗਵਾਹੀ ਭਰਦਾ ਨਾ, ਜਵਾਨੀ ਜਾ ਪੂਰੀ।
ਹਾਂ, ਉਹ ਟੁੱਟਵਾਂ ਨਹੀਂ ਲੇਵਾ ਹੈਗਾ, ਮਤਲਬ ਥਣ ਥੁਣ ਬਹੁਤ ਚੰਗਾ।
ਠੀਕ ਹੈ,
ਮਗਰ ਵੱਛੀ ਜਰਸੀ ਦੀ ਆ ਗਈ, ਦਿਖਾ ਦਿਓ ਮਾੜੇ, ਜਰਸੀ ਦਾ ਸੀਮਨ ਲਵਾਇਆ ਸੀਗਾ ਇਹਨੇ।
ਮਗਰ ਜਰਸੀ ਦੀ ਵੱਛੀ ਆ ਗਈ ਹਨਾ। ਕਿੰਨਾ ਦੁੱਧ ਇਹਦੇ ਥੱਲੇ ਹੋਊਗਾ ਹੁਣ?
ਹੁਣ ਵੀਰੇ ਇਹਦੇ ਥੱਲੇ ਮੰਨ ਲਾ ਤੜਕੇ ਆਪਾਂ 6 ਮਤਲਬ 6 ਕਿਲੋ ਵਾਲੀ ਕੱਢੀ ਆ ਸੁਦੇ ਬੱਚੇ ਨੂੰ ਵਿੱਚ ਲਾ ਕੇ।
ਠੀਕ, ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦੇ ਤੇ?
ਦੁੱਧ ਵੀਰੇ 18 19 ਕਿਲੋ ਖੁੱਲਾ ਦੇ ਦੂ।
18 19 ਕਿਲੋ।
ਹਾਂ, ਬਹੁਤ ਇੱਕ ਨੰਬਰ ਹੈ ਵੀਰੇ ਜਮਾਂ,
ਚੋਣ ਚਵਾ ਧਾਰਾਂ ਧੁਰਾਂ ਜਿਹੜਾ ਵੀਰ ਆ ਗਿਆ ਥੱਲੋਂ ਫੇਲ ਨਹੀਂ ਕਰਦਾ।
ਜਮੀ ਨਹੀਂ ਕਰ ਸਕਦਾ, ਜਿੱਥੋਂ ਮਰਜ਼ੀ ਵੀ ਆਨਲਾਈਨ ਮੰਗਾ ਲੇ, ਪੋਲੀ ਤੇ ਮੋਟੀ ਚਵਾਈ ਆ, ਥਣਾਂ ਦੀ ਪਾਸ ਆ।
ਤੇ ਰੇਟ ਸਾਰੇ ਵੀਡੀਓ ਵਿੱਚ ਆਉਣਗੇ ਫੋਨ ਤੇ।
ਨਹੀਂ, ਫੋਨ ਤੇ ਕਰਾਂਗੇ। ਬਾਕੀ ਬੱਚਾ ਚੈੱਕ ਕਰਾਓ ਤੁਸੀਂ, ਜਰਸੀ ਦੀ ਟੌਪ ਦਾ ਵੱਛੀ ਆ, ਕਿਹੜੇ ਸੀਮਨ ਭਰਾਇਆ ਸੀ ਉਹ ਦੱਸ ਦਾਂਗੇ ਆਪਾਂ, ਜਰਸੀ ਦਾ ਭਰਾਇਆ ਸੀ ਸੀਮਨ।
ਠੀਕ ਹੈ। ਸੋ ਵੀਰੋ ਸਾਹੀਵਾਲ ਦੇ ਪੇਟੋਂ ਜਰਸੀ ਪੈਦਾ ਹੋਈ ਹੈ, ਜਿਹੜਾ ਵੱਛੀ ਸਾਂਭ ਲਊ ਤੇ ਜਾ ਕੇ ਫਿਰ ਫੈਟ ਹੀ ਬਣਨੀ ਹੈ ਜਮਾਂ।
ਹਾਂ ਜੀ ਹਾਂ, ਨਿਰੀ ਮਲਾਈ ਆ,
ਠੀਕ ਹੈ, ਥਣ ਗੁੱਲੇ ਵਾਲਾ ਜਮਾਂ ਹਨਾ।
ਥਣ ਪੂਰਾ ਗੁੱਲੇ ਵਾਲਾ ਲੈਵਲ ਚੈੱਕ ਕਰਾਓ, ਠੰਡੀ ਪੂਰੀ ਬਰਫ ਵਰਗੀ ਆ।
ਠੀਕ ਹੈ, ਠੰਡੀ ਸੀਲ ਵੀਰ ਕਹਿੰਦਾ ਓਕੇ ਆ ਜਮਾਂ, ਤਾਜੀ ਸੂਈ ਸਵਾਈ ਜਿੰਦ ਜਾਨ ਦੇ ਵਿੱਚ ਆ ਪੂਰੀ। ਤੇ ਲੇਵਾ ਦੇਖੋ ਪੂਰਾ ਵਰਟੀਕਲ। ਸੋ ਦੇਖੋ ਲੇਵਾ, ਅੱਗੇ ਬਾਈ ਜੀ ਦੇਨੇ ਆਪਾਂ, ਠੀਕ ਆ, ਓਕੇ ਆ। ਅੱਗੇ 2 ਨੰਬਰ ਜਰਸੀ ਦੇਖੀ ਜਾਂਦੇ ਆ।
ਇਹ ਤਾਂ ਵੀਰੇ ਤੋਹਫਾ ਹੀ ਆ ਗਿਆ ਜਰਸੀ ਦਾ, ਫਾਰਮ ਦੀ ਬੱਚੀ ਆ, ਸਾਰਾ ਰਿਕਾਰਡ ਹੈ ਇਹਦਾ, ਕਿਹੜੇ ਸੀਮਨ ਦੀ ਆਪ ਆ, ਕਿਹੜੇ ਲੋਕਾਂ ਦਾ ਕਰਕੇ ਪ੍ਰੈਗਨੈਂਟ ਆ।
ਠੀਕ ਹੈ।
ਟੌਪ ਦੀ ਬੱਚੀ ਆ, ਤੁਸੀਂ ਦੇਖੋ ਹਾਈਟ, ਪਹਿਲਾ ਸੂਆ, ਚਾਰ ਦੰਦ ਇਹਦੇ ਨਾਲ।
ਕਿਆ ਦਿਨ ਲੈਂਦੀ ਹੈ?
ਹਜੇ ਹਮਾਰਾ ਹਫਤਾ 8 ਦਿਨ ਲੈ ਲਓ।
ਕੱਦ ਬਹੁਤ ਵੱਡਾ ਇਹਦਾ।
ਮੈਂ ਕਿਹਾ ਵੀਰੇ, ਤੁਸੀਂ ਮੇਰੀ 6 ਫੁੱਟ ਹਾਈਟ ਚੈੱਕ ਕਰਾ ਦਿਓ, ਗੁੱਲੇ ਵਾਲਾ ਥਣ ਮੈਂ ਤੁਹਾਨੂੰ ਤੋੜ ਕੇ ਦਿਖਾਵਾਂਗੇ।
ਤੇ ਹਫਤਾ ਖੰਡ ਲੈਂਦੀ ਪਈ ਆ, ਸੂਆ ਸੂੰਦੀ ਆ ਦੂਜਾ।
ਹਾਂਜੀ ਹਾਂ, ਜੈਨੂਅਨ ਦੂਜਾ ਸੂਆ।
ਜੈਨੂਅਨ ਦੂਜਾ ਸੂਆ। ਕਿੰਨੇ ਦੁੱਧ ਤੇ ਚੱਲੂ ਵੀਰੇ ਇਸ ਵਾਰ? ਠੀਕ ਹੈ।
ਖੁੱਲੀ ਫਿਰਦੀ ਆਈ ਹੈ ਵੀਰੇ ਫੇਸ ਕੁਆਲਿਟੀ।
ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਵੀਰੇ 20 ਤੋਂ ਪਾਰ ਪਾਊਗੀ, 22 23 ਕਿਲੋ ਪਲੂਣ ਦੁੱਧ ਪਾਊਗੀ।
ਤੋਰ ਤੋਂ ਲੰਬੀ।
ਮਾਂ ਦਾ ਰਿਕਾਰਡ 26 27 ਲੀਟਰ ਦਾ ਹੈਗਾ।
ਸੋ ਵਿੱਚ ਕਈ ਵਾਰ ਵੀਰ ਕਹਿੰਦਾ ਵੀ ਢਿੱਲੋਂ ਵੀਡੀਓ ਪਾਈ ਸੀ, ਕੋਲੇ ਜਾ ਕੇ
ਪਰ ਉਹ ਚੀਜ਼ ਨਹੀਂ ਵੀਰੇ, ਡੇਲੀ ਵੀਡੀਓ ਬਣਾਉਣੇ ਦਾ ਸਾਰਾ ਪਾਸਾ ਦਿਖਾ ਦਿਓ ਤੁਸੀਂ।
ਠੀਕ ਹੈ,
ਚਾਰ ਦੰਦ ਇਹਦੇ ਨਾਲ।
ਵੀ ਕੋਲੇ ਜਾ ਕੇ ਛੋਟੀ ਨਿਕਲ ਗਈ, ਛੋਟੀ ਵਾਲਾ ਤਾਂ ਵਰਕਾ ਪਾੜ ਦਿਓ, ਭਾਅ ਤੁਹਾਡੇ ਪਸੰਦ ਆਉਣਾ, ਤੁਹਾਡੇ ਮਨ ਤੇ ਡਿਪੈਂਡ ਆ।
ਹਾਂ ਹਾਂ, ਉਹ ਚੀਜ਼। ਹਾਂ
ਤੇ ਪਰ ਕੱਦ ਕਾਠ ਵੱਡੀ ਆ ਤੇ ਜਰਸੀ ਪਿਓਰ ਜਿਹਨੂੰ ਕਹਿ ਦਿੰਦੇ ਆ।
ਹਾਂ, ਪੰਜਾਬ ਵਾਲੀ ਹੈ ਜੀ।
ਕੱਦ ਕਾਠ ਦੇਖੋ ਤੇ ਮੂੰਹ ਮੱਥਾ ਦੇਖੋ, ਕੰਨ ਨਿੱਕਾ ਨਿੱਕਾ, ਗਲਾਈ ਝੁਕਾਉ ਕੇ ਆਉਂਦਾ ਜਮਾਂ ਜਿਵੇਂ ਸਾਈਕਲ ਦਾ ਚੱਕਾ ਮੋੜਿਆ ਹੁੰਦਾ। ਤੇ ਲੇਵਾ ਲੂਵਾ ਦੇਖੋ, ਫਿਟਿੰਗ ਵਾਲਾ ਹਵਾਨਾ, ਕੱਦ ਵੱਡ, ਪੈਠ ਪੁੜੇ ਦੀ ਬਣਤਰ ਸਾਫ ਸੁਥਰੀ, ਜਿਹੜਾ ਵੀਰ ਆ ਗਿਆ ਉਹਦੇ ਪਸੰਦ ਆਊਗੀ ਜਮਾਂ। ਤੇ ਚਾਰ ਇੱਕ ਦਾ ਮਸਾਲਾ ਹੀ ਹੈ ਜਮਾਂ ਇਹ, ਦੇਖੋ ਸਾਫ ਸੁਥਰੀ ਜਮਾਂ, ਐ ਚਰਾਈ ਹੁੰਦੀ ਹੈ ਜਿਵੇਂ ਕੰਧ 'ਚ ਦਿਖਦੀ ਆ, ਘਰੇ ਖੜੀ ਸੋਹਣੀ ਲੱਗੂਗੀ ਜਮਾਂ ਸਾਫ ਸੁਥਰੀ।
ਹਾਂ ਵੀਰੇ, ਬਾਕੀ ਚਮਕ ਦਮਕ ਦਿਖਾ ਦਿਓ ਬੱਚੀ ਦੀ।
ਮੈਂ ਕਿਹਾ ਜਮਾਂ ਨਵੇਂ ਪਲਾਸਟਰ ਨਾਲ ਦੀ ਚਮਕ ਆ ਜਮਾਂ ਇਹਦੇ, ਹਨਾ।
7-8 ਦਿਨ ਲੈ ਹਾਂ।
ਤੇ ਅੱਗੇ ਬਾਈ ਜੀ 3 ਨੰਬਰ ਦੇਖੀ ਜਾਂਦੇ ਆਪਾਂ।
ਅੱਗੇ 3 ਨੰਬਰ ਵੀਰੇ, ਇਹ 7-8 ਦਿਨ ਦੀ ਕੱਚੀ ਆ।
ਠੀਕ ਹੈ।
ਭਲੂਣ ਨੇ ਮਤਲਬ 25 26 ਕਿਲੋ ਦੁੱਧ ਪਾਇਆ ਹੋਇਆ।
25-26 ਕਿਲੋ ਪਲੂਨ ਨੇ, 7-8 ਦਿਨ ਦੀ ਕੱਚੀ, ਦੂਜਾ ਸੂਆ।
ਹਾਂ, 7-8 ਦਿਨ ਦੀ, ਦੂਜਾ ਸੂਆ ਜੀ।
3 4 ਨੰਬਰ ਆ ਗਈ ਜੀ ਅੱਗੇ।
ਇਹ ਵੀਰੇ ਦੂਜਾ ਸੂਆ ਸੂਈ ਵੀ ਆ, ਪਰਸੋਂ ਸੁਬਾਹ ਦੀ ਸੂਈ ਵੀ ਆ, ਹੁਣ ਇਹਦੇ ਥੱਲੇ 14 15 ਕਿਲੋ ਬੌਲੀ ਆ।
ਠੀਕ ਹੈ।
ਉਹ ਉਹਦਾ ਬੱਚਾ ਖੜਾ ਨਾੜੂਆ ਨਾਲ ਆ।
14 ਕਿਲੋ ਕਾਲਾ ਜਿਹਾ। ਠੀਕ ਹੈ, ਨਾੜਾ ਨੂੜਾ ਚੰਗੀ ਹੈ, ਹਨਾ।
ਹਾਂ, 14 15 ਕਿਲੋ ਹੁਣ ਬੌਲੀ ਆ।
ਠੀਕ ਹੈ, ਅੱਗੇ ਇੱਧਰ ਮਾਲ।
ਇਹ ਵੀਰੇ ਕੱਚੀ ਆ, ਇਹ 10 ਦਿਨ ਦੀ।
ਠੀਕ ਹੈ।
ਹਾਂ, ਭਲੂਣ ਸੂੰਦੀ ਆ ਬੱਸੀ, ਥਣ ਦਿਖਾ ਦਿਓ ਤੁਸੀਂ, ਕੱਚੀ 10 ਦਿਨ ਦੀ ਹਜੇ।
ਠੀਕ ਹੈ। ਕੱਚੀ ਦੱਸ ਦੇ, ਥਣ ਜਮਾ ਗਾਜਰ ਵਰਗਾ, ਹਨਾ। ਠੀਕ ਹੈ।
ਹਾਂ, ਇਹ ਬੱਸੀ ਦੋ ਦੰਦ ਆ ਵੀਰੇ, ਇਹ ਵੀ ਭਲੂਣ ਸੂੰਦੀ ਆ। ਥਣ ਇਹਦੇ ਵੀ ਹੱਥੀਂ ਚਵਾਈ ਵਾਲਾ ਸੋਹਣਾ ਲੱਗਿਆ, ਗੁੱਲੇ ਵਾਲਾ ਦਿਖਾ ਦਿਓ ਮੂੰਹ ਤੁਸੀਂ।
ਗੁੱਲੇ ਵਾਲਾ ਥਣ ਆ ਜਮਾ, ਹਨਾ।
ਹਾਂ
ਠੀਕ ਹੈ, ਸੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਓਕੇ ਹੈ ਜਮਾ।
ਹਾਂ
ਸੋ ਫਿਰ ਅੰਦਰ ਆਪਾਂ ਤੁਹਾਨੂੰ ਦਿਖਾਉਂਦੇ ਸਾਰੀਆਂ HF ਬਹਿੜਾਂ ਤੇ ਦੋ ਖੜਿਆ ਨਗੀਨੇ, ਉਹ ਦਿਖਾਵਾਂਗੇ ਐਂਡ ਤੇ, ਥੋੜੀ ਜਿਹੀ ਵੇਟ ਕਰਿਓ, ਚੰਗੇ ਬੰਬ ਹੀ ਦਿਖਾਉਣੇ ਆ ਤੁਹਾਨੂੰ ਆਪਾਂ। ਤੇ ਹੁਣ ਜਿਹੜੇ HF ਸ਼ੁਰੂ ਹੋ ਗਿਆ ਬਾਈ ਜੀ ਪਹਿਲੇ ਨੰਬਰ ਤੇ ਇਧਰੋਂ
ਵੀਰੇ, ਇਧਰੋਂ ਪਹਿਲੇ ਨੰਬਰ ਤੇ ਹਜੇ ਹਫਤਾ ਲੈਂਦੀ ਆ, 26 27 ਕਿਲੋ ਦੁੱਧ ਭਲੂਣ ਨੇ ਪਾਇਆ ਹੋਇਆ।
25 ਕੁ ਮੰਨ ਕੇ ਲੈ ਲੈ।
ਮੈਂ ਕਿਹਾ ਆਰਾਮ ਦੇ ਨਾਲ ਵੀਰੇ, ਲੇਵਾ ਲੋ ਨਾੜਾ ਨੂੜਾ ਚੈੱਕ ਕਰਾਓ, ਲੇਵੇ ਤੇ ਦੇਖੋ ਦੂਰੋਂ ਨਹੀਂ ਹੈ।
ਨਾੜਾਂ ਭਰੀਆਂ ਪਈਆਂ ਜਿਵੇਂ ਪਤੰਗ ਦੇ ਲਸਕੋਰੇ ਪੈਂਦੇ ਤੇ ਗੁੱਡੀ ਚੜੀ ਵੀ ਅਸਮਾਨੀ।
ਉਹੀ ਚੀਜ਼ ਹੈ ਵੀਰੇ, ਬਰੀਡ ਫੁੱਲ ਆ। ਬਾਕੀ ਹੱਥੀ ਚਵਾਈ ਵਾਲਾ ਗੁੱਲੇ ਵਾਲਾ ਥਣ।
ਠੀਕ ਹੈ, ਹੱਥੀਂ ਚਵਾਈ ਵਾਲਾ ਥਣ 25 ਮੰਨ ਕੇ ਲੈ ਲੈ ਬੰਦਾ।
25 ਤੋਂ ਪਲੱਸ ਪਾਉ ਦੁੱਧ ਵੀਰੇ। ਹਾਂ।
ਠੀਕ ਹੈ, ਲੇਵੇ ਤੇ ਨਾੜਾਂ ਬਹੁਤ ਆ, ਭੈੜੀਆਂ ਲੱਗੀਆਂ ਇਹਦੇ।
ਹਾਂਜੀ ਹਾਂ, ਮਗਰੋਂ ਦੇਖੋ ਲੇਵੇ ਦੇ ਨਾਲ ਦਾ।
ਠੀਕ ਹੈ, ਅੱਗੇ 2 ਨੰਬਰ ਵੱਛੀ ਦੇਖਦੇ ਹਾਂ।
ਇਹ ਵੀਰੇ ਪਲੂਣ ਬੱਚੀ ਆ, ਚਾਰ ਦੰਦ ਦਾ ਮੂੰਹ, ਚਾਰ ਦੰਦ ਬੱਸੀ ਆ, ਹਜੇ 10 ਦਿਨ ਸੂਣ ਨੂੰ ਲੈਂਦੀ ਆ।
ਚਾਰ ਦੰਦ, ਕਿੰਨੇ ਦਿਨ ਲੈਂਦੀ ਹੈ?
ਬੂੰਦ ਹੀ ਛੱਡਦੀ ਆ ਬੱਸੀ। ਤੁਸੀਂ ਹਾਈਟ ਦੇਖ ਲਓ ਕਿਹੀ ਜਿਹੀ ਆ ਬੱਸੀ ਦੀ, ਬਾਕੀ ਲਿਓਟੀ ਲੂਟੀ ਦੇਖ ਲਓ, ਹੱਥੀ ਚਵਾਈ ਵਾਲਾ ਥਣ ਕੱਢੂ ਦੇਖੋ।
ਥੋੜੀਆਂ ਭਲਾਂ ਪਾਉਣ ਲੱਗ ਗਈ ਹਨਾ।
ਹਾਂ, ਭਲਾ ਪਾਉਣ ਲੱਗੀ, ਹੱਥੀ ਚਵਾਈ ਵਾਲਾ ਥਣ, ਚਾਰ ਦੰਦ ਇਹਦੇ ਨਾਲ ਮੂੰਹ।
ਅੱਗੇ 3 ਨੰਬਰ ਦੇਖਦੇ ਆਪਾਂ।
ਇਹ ਵੀਰੇ ਬੱਸੀ ਚਾਰ ਦੰਦ ਦੀ ਇਹ ਆ।
ਠੀਕ ਹੈ।
ਕਿਸੇ ਵੀਰ ਨੇ ਜੋੜਾ ਲੈਣਾ ਹੋਇਆ, ਮਾਨਤਾਨ ਫੁੱਲ ਕਰ ਦਾਂਗੇ। ਇਹਦੀ ਮਾਂ ਦਾ ਰਿਕਾਰਡ 35 36 ਕਿਲੋ ਦਾ, ਉਹਦੀ ਮਾਂ ਦਾ ਰਿਕਾਰਡ 28 36 ਕਿਲੋ ਦਾ।
ਇਹ ਦੰਦੋਂ ਕਿਵੇਂ?
ਇਹ ਦੰਦੋਂ ਚਾਰ ਦੰਦ ਆ ਜੀ। ਇਹ ਬੱਸੀ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਚਾਰ ਦੰਦ।
ਬੱਸੀ ਦੀ ਮੰਨ ਲਾ ਲੈਂਥ ਲੂੰਥ ਚੈੱਕ ਕਰਾਇਓ, ਬਰੀਡ ਬੋਦਾ ਵਾਦਾ ਦੇਖੋ ਬੱਸੀ ਦਾ।
ਸੋ ਦੇਖੋ ਬੋਦੀ ਬੈਡ ਬਰੀਡ ਦੇ ਵਿੱਚ ਆ, ਪਹਿਲਾ ਸੂਆ ਪਲੂਣ ਸੂੰਦੀ ਪਈ ਆ।
ਥਣ ਦੇਖੋ, ਹੱਥੀ ਚਵਾਈ ਵਾਲਾ ਚਾਹੇ ਚੋ ਮਸ਼ੀਨ ਤੇ ਲਵੇ ਵਾਲਾ, ਪਰ ਐ ਗੋਲ ਗੋਲ ਪਈ ਆ ਸਾਰੇ ਪਾਸੇ।
ਦੋਨੇ ਟਾਈਪ ਦਾ ਥਣ ਲੱਗਿਆ। ਸੋ ਸਾਫ ਸੁਥਰੀ ਪਈ ਆ ਪੂਰੀ ਜਿੰਦ ਜਾਨ, ਕੱਦ ਬੈੱਡ ਵੀ ਬਹੁਤ ਜ਼ਿਆਦੇ ਆ, ਸਾਫ ਆ ਚਾਰੇ ਪਾਸੋਂ ਦੇਖੀਏ। ਇਦਾਂ ਦੀ ਵੈੜ ਜੋ ਤੋਕੜ ਹੁੰਦੀ ਆ, ਚੁਟਕੀ ਮਾਰ ਕੇ ਵਿਕਦੀ ਆ। ਤੇ ਜਦੋਂ ਆਪਾਂ ਚੰਗੀ ਚੀਜ਼ ਦੇ ਪੈਸੇ ਲਾਵਾਂਗੇ ਤਾਂ ਵੇਚਣ ਵੇਲੇ ਵੀ ਚੰਗੇ ਪੈਸੇ ਪਾਉਂਦੇ ਆ। ਘਰੇ ਖੜੀ ਜੱਜਣ ਵਾਲੀ ਚੀਜ਼ ਆ, ਜਮਾਂ ਰੋਹ ਪਾਊਗੀ ਜਮਾਂ ਘਰੇ ਖੜੀ ਵੀ ਹਾਂ ਖੜੀ ਆ ਜਮਾਂ। ਤੇ ਦੰਦੋਂ ਹੈਗੀ ਆ ਚਾਰ ਵੀਰੇ, ਚੌਗੀ ਹੋ ਗਈ, ਕੱਦ ਬੈੱਡ ਪਲੀ ਵੀ ਬਹੁਤ ਆ, ਜਿਵੇਂ ਦੇਸੀ ਘਿਓ ਖਾਧਾ ਹੁੰਦਾ ਐ ਚਮੜੀ ਦੇ ਵਿੱਚੋਂ ਇਹਦੇ ਲਸ਼ਕਾ ਮਾਰਦੀਆਂ।
ਹਾਂ, ਚਾਰ ਦੰਦ।
ਸਾਫ ਸੁਥਰੀ ਚੰਗੀ ਗੌਰ ਵਾਲੇ ਘਰੋਂ ਆਈ ਵੀ ਆ, ਇੱਥੇ ਵੀ ਸੇਵਾ ਚੰਗੀ ਹੋਈ ਜਾਂਦੀ ਹੈ। ਜਿਹੜਾ ਵੀਰ ਸਾਂਭਣ ਵਾਲਾ ਲੈ ਗਿਆ, ਚੰਗੀ ਇਹ ਤੋਂ ਚੰਗੀ ਜਨਰੇਸ਼ਨ ਲੈ ਲੂਗਾ। ਅੱਗੇ ਆ ਗਈ ਬਾਈ ਜੀ 4 ਨੰਬਰ ਤੇ।
ਇਹ 4 ਨੰਬਰ ਤੇ ਬੱਸੀ ਵੀਰੇ ਦੂਜਾ ਸੂਆ ਸੂੰਦੀ ਆ। ਇਹਨੇ ਮੰਨ ਕੇ ਚੱਲੋ ਮਾਲਕ ਦਾ 30 ਦੱਸਦੇ ਆ, ਪਰ ਆਪਾਂ 28 ਕਿਲੋ ਦੁੱਧ ਦਾ ਰਿਕਾਰਡ ਮੰਨ ਲਾ ਇਹ 28 29 ਕਿਲੋ ਖੁੱਲਾ ਦੇ ਦੂ।
ਠੀਕ ਆ, ਥੋੜੀ ਬਹਿ ਵੀ ਗੋਡੀ ਜਾਏਗੀ।
ਹਾਂ, ਬੈਠ ਆ ਪਰ ਵੀਰੇ ਪਈ ਚਾਪੜਾ ਰਹੀ ਆ। ਤੁਸੀਂ ਲੇਵਾ ਚੈੱਕ ਕਰਾਇਓ, ਇਹ ਵੀ ਚਾਹੇ ਬੰਦਾ ਹੱਥੀ ਚੋਈ ਚੱਲੇ। ਵਿੱਚ ਵੀਰ ਕਹਿੰਦਾ ਨਾ ਵੀ ਆਪਾਂ ਇੱਕ ਦੋ ਗੜੇ ਰੱਖਣੀਆਂ ਚੰਗੀ ਬਰੀਡ ਵਾਲੀਆਂ ਹੱਥੀ। ਸਾਹ ਦੀ ਬੱਚੀ ਤੁਸੀਂ ਚੈੱਕ ਕਰਾ ਲਓ ਆਹ।
ਸੋ ਦੇਖੋ ਥਣ ਗੁੱਲੇ ਵਾਲਾ ਹਨਾ, ਟੈਗ 44 ਨੰਬਰ ਦਾ ਪਿਆ ਵਾ ਫਿਰ ਇਹਦੇ ਹਨਾ।
ਹਾਂ, ਥਣ ਗੁੱਲੇ ਵਾਲਾ ਜਿਹੜੀ ਮੇਨ ਗੱਲ। ਹਾਂਜੀ ਹਾਂ, ਬੱਸੀ ਚਾਰ ਚੂਰ ਤੇ ਪਲੀ ਵੀ ਫੁੱਲ ਆ। ਚਵਾਈ ਤਾਂ ਐ ਨਿਕਲਦੀਆਂ ਪੂਰੀ ਚੀਚੀ ਵਰਗੀ, ਥਣ ਹੀ ਲੱਗਦਾ।
ਸੋ ਦੇਖੋ ਮੂੰਹ ਮੱਥਾ ਪੂਰਾ ਚੰਗਾ ਓਕੇ ਤੇ ਗੋਲ ਕੰਨ ਦੀ ਆ ਹਨਾ, ਪੂਰਾ ਜਿੰਦ ਥੋੜੀ ਬੈਠਵੀਂ ਗੋਡੀ ਦੀ ਹੈਗੀ ਤੇ ਪਰ ਹੈਗੀ ਆ ਕੋਈ ਚੀਜ਼।
ਹਾਂ
30 ਕਿਲੋ ਮੰਨ ਕੇ ਬੰਦਾ ਲੈ ਲਿਆ ਇਸ ਵਾਰ ਹਨਾ।
ਹਾਂਜੀ ਹਾਂ।
ਦੂਜਾ ਸੂਆ ਸੂੰਦੀ ਆ, ਚੰਗਾ ਫੋਗਰ ਵਗੈਰਾ ਸਿਸਟਮ ਥਾਂ ਹੋਇਆ ਤੇ ਇਹੋ ਜਿਹਾ ਚਾਰ ਰੱਖੀਆਂ, ਸਾਈਕਲ ਦੇ ਉੱਪਰ ਢੋਲਿਆਂ ਰੱਖ ਰੱਖ ਹੰਭ ਜਾਓਗੇ। ਤੇ ਅੱਗੇ ਜਿਹੜੀ ਬਾਈ ਜੀ ਦੇਖੀਏ ਨੇ ਆਪਾਂ ਪੰਜਵੇਂ ਨੰਬਰ ਤੇ।
ਇਹ ਵੀਰੇ ਬੱਸੀ ਭਲੂਣ ਸੂਈ ਹੋਈ ਆ, ਇਹ ਵੀ ਚਾਰ ਦੰਦ ਆ।
ਠੀਕ ਹੈ, ਸੂਈ ਸਵਾਈ ਹੈ,
ਹਾਂ, ਚਾਰ ਦੰਦਾ, ਸੂਈ ਸਵਾਈ, ਬੱਸਾ ਮਗਰ ਆ, ਹੁਣ 20 ਕਿਲੋ ਬੋਲੀ ਰੈਡੀ ਆ। ਕੋਈ ਹਾਂ, ਦੋ ਡੰਗ ਮੇਰਾ ਵੀਰ ਕੋਈ ਵੀ ਚੋ ਕੇ ਲੈ ਜੇ।
ਚਵਾ ਦਾਂ
ਬੱਸੀ ਦੀ ਲੈਂਥ ਚੈੱਕ ਕਰਾਓ ਤੇ ਬਰੀਡ।
ਕਹਿਣ ਵਾਲੀ ਗੱਲ ਆ ਕਿ ਚਵਾਉਣ ਵਾਲੀ?
ਮੈਂ ਚਲਾਉਣ ਵਾਲੀ ਹੈ ਜੀ, ਸੌਦਾ ਕਰਕੇ ਦੋ ਚਾਹੇ ਤਿੰਨ ਡੰਗ ਚੋਲੇ।
ਜਾਇਜ਼ ਗੱਲ ਆ।
ਸਾਈਨਿੰਗ ਸੂਨਿੰਗ ਦੇਖੋ ਬੱਸੀ ਦੀ।
ਸੋ ਬੈੜ ਦੀ ਲੱਕੜ ਦੇਖੋ ਬਹੁਤ ਚੰਗੀ ਆ, ਪੂਰੀ ਵੱਡੀ ਤੇ ਮਗਰਾ ਪਿੱਠ ਦੇਖੋ ਜਮਾ ਐ ਰੱਬ ਦੀ ਮੂਰਤ।
ਫੇਸ ਕੁਆਲਿਟੀ, ਹੱਥੀ ਚਵਾਈ ਵਾਲਾ ਥਣ ਆ, ਚਾਹੇ ਹੱਥੀ ਚੋਲੇ ਚਾਹੇ ਚੋਲੇ ਮਸ਼ੀਨ ਤੇ, ਫੁੱਲ ਪੁੰਨੀ ਆ।
ਠੀਕ ਹੈ, ਪੂਰੀ ਪੂਨੀ ਹੈ, ਸਾਫ ਸੁਥਰੀ।
ਭਾਅ ਵੀ ਜਾਇਜ਼ ਆ ਵੀਰੇ, ਫਾਰਮਾਂ ਤੋਂ ਤੁਹਾਨੂੰ ਪਤਾ ਖੁੱਲੀ ਫਿਰਦੀਆਂ ਦਾ ਰੇਟ ਕੀ ਹੁੰਦਾ ਗਾ, ਭਾਅ ਵੀ ਜਾਇਜ਼ ਆ।
ਠੀਕ ਹੈ, ਠੀਕ ਹੈ। ਸੋ ਰੇਟ ਵੀ ਵੀਰ ਕਹਿੰਦਾ ਜੈਨੂਅਨ ਹੋਊ ਚੀਜ਼ ਦੇ ਹਿਸਾਬ ਨਾਲ। ਸੋ ਮੰਨ ਕੇ ਚਲੋ 18 ਵੀ ਨਾ ਕਰਿਆ, 2-3 ਹਜ਼ਾਰ ਦੀ ਕਮਾਈ ਹੈ ਇਹਨਾਂ ਦੇ ਵਿੱਚ ਤੇ ਮਾਰਜਨ ਰੱਖ ਕੇ ਆਪਦੇ ਤੁਹਾਨੂੰ ਮਿਲ ਜਾਣਗੀਆਂ। ਤੇ ਅੱਗੇ ਬਾਈ ਜੀ ਆਪਾਂ ਦੇਖੀਏ ਨੇ।
ਇਹ ਵੀਰੇ ਕੱਚੀ ਆ, ਹਫਤੇ ਦੀ ਦੂਜਾ ਸੂਆ ਬੱਸੀ ਆ, ਹਫਤੇ ਦੀ ਕੱਚੀ ਆ।
ਠੀਕ ਹੈ, ਠੀਕ ਹੈ,
ਤੇ ਅੱਗੇ ਪਲੂਣ ਬੱਸੀ ਆ, ਇਹ ਦੋ ਦੰਦ ਬੱਸੀ ਆ, ਜਿਹੜਾ ਕੋਈ ਸਾਂਭ ਨੂੰ 15 ਦਿਨ ਦੀ ਕੱਚੀ ਆ, ਟ੍ਰਾਂਜੈਕਸ਼ਨ ਦਾ ਗੱਟਾ ਪਾਲੇ ਜਿੱਦੇ ਸੂਪੀ ਲੱਖ ਦੀ ਮਿਲਣੀ ਆ। ਆ ਦੇਖੋ ਲਿਓ ਜੀ, ਥਣ ਤੁਹਾਨੂੰ ਹੱਥੀ ਚਵਾਈ ਵਾਲਾ ਗਾ, ਕੱਦ ਕੁੱਦ ਦੇਖੋ, ਹਾਈਟ ਹੂਟ ਦੇਖੋ।
ਜਾਇਜ਼ ਗੱਲ ਆ। ਕਿੰਨਾ ਦੁੱਧ ਪਾ ਦੂਗੀ?
ਦੁੱਧ ਵੀਰੇ ਇਹ ਪਾਊਗੀ ਪਹਿਲੇ ਸੂਏ 25 ਕਿਲੋ।
ਸੋ ਫਿਰ ਐਂਡ ਤੇ ਦਿਖਾਉਂਦੇ ਆਪਾਂ ਦੋ ਤੁਹਾਨੂੰ ਸਾਹੀਵਾਲ ਦੇ ਨਗੀਨੇ ਹਨਾ।
ਹਾਂਜੀ ਵੀਰ,
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਕਾਲੀ ਵੱਛੀ ਦੇਖਦੇ ਆ, ਇਹ ਕਿਹੜਾ ਸੂਆ ਸੂੰਦੀ ਆ ਬਾਈ ਜੀ?
ਇਹ ਸੂਆ ਦੋਨੇ ਦੂਜਾ ਦੂਜਾ ਨੇ। ਇੱਕ ਮਾੜੀ ਜਿਹੀ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਇਹ ਬੰਦਾ ਬਹੁਤ ਸ਼ੌਂਕੀ ਸੀਗਾ ਸਾਹੀਵਾਲ ਦਾ ਬੰਦਾ।
ਠੀਕ ਠੀਕ ਹੈ।
ਉਹ ਇੱਕ ਤਾਂ ਅਗਲਾ ਕਹਿੰਦਾ ਵੀ ਹਰੇਕ ਹੀ ਹਨਾ ਵੀ ਬਾਹਰ ਵਾਲਾ ਬਣਾਇਆ ਹੋਇਆ, ਉਹ ਜੈਨੂਅਨ ਹੀ ਬੰਦਾ ਬਾਹਰ ਜਾ ਰਿਹਾ ਸੀਗਾ। ਉਹਨੇ ਸਾਹੀਵਾਲ ਮੰਨ ਲਾ ਚਾਰ ਵੇਚੀਆਂ ਨੇ।
ਅੱਛਾ,
ਠੀਕ ਹੈ, ਦੋ ਉਹਨਾਂ ਦੇ ਰਿਸ਼ਤੇਦਾਰ ਲੈ ਗਏ, ਉਹ ਸੂਈਆਂ ਵੀ ਸੀ, ਸੂਣ ਵਾਲੀਆਂ ਆਪਾਂ। ਸਾਹੀਵਾਲ ਦਾ ਬਹੁਤ ਸ਼ੌਕੀਨ ਬੰਦਾ ਸੀਗਾ। ਦੋਨੇ ਇਕੱਠੀਆਂ ਇੱਕ ਘਰੋਂ ਆਈਆਂ।
ਇੱਕੋ ਘਰੋਂ।
ਹਾਂ, ਪਿਆਰ ਵੀ ਬਹੁਤ ਆ ਦੋਨਾਂ ਦਾ, ਆਪਸ ਵਿੱਚ ਇਕੱਠੇ ਹੀ ਬੰਨ੍ਹਦੇ ਆ।
ਤੇ ਜਿਹੜੀ ਇਹ ਦੇਖੀ ਜਾਂਦੇ ਆ, ਦੋਨੇ ਦੂਜਾ ਦੂਜਾ ਸੂਆ, ਕਿੰਨਾ ਦੁੱਧ ਚੋਇਆ ਮਾਲਕ ਨੇ ਪਹਿਲੇ ਸੂਏ ਦੱਸ?
ਹਾਂ, ਦੁੱਧ ਵੀਰੇ ਉਹ 18 18 ਕਿਲੋ ਦੱਸਦੇ ਨੇ, ਪਰ ਆਪਾਂ ਕਹਿੰਦੇ ਨੇ ਵੀ 18 ਦੱਸਦੇ, ਤੁਸੀਂ ਐਤਕੀ 18 ਮੰਨ ਲਓ।
ਵੀ ਦੇ ਦੇਣਗੇ।
ਹਾਂ, ਆਪਾਂ ਕੋਈ ਉਹ 20 22 ਵਾਲੇ ਪਾੜੇ ਨਹੀਂ ਕਹਿੰਦੇ, ਪਰ ਸੇਵਾ ਵਾਲਾ 20 ਵੀ ਪਲੀਆਂ ਵੀ ਦੇਖੋ ਤੁਸੀਂ ਕਿੰਨੀਆਂ ਨੇ, ਤੁਹਾਨੂੰ ਪਲੀਆਂ ਵੀ।
ਸੋ ਜਮਾ ਪੂਰਾ ਠਰਕੀ ਬੰਦਾ ਸੀ, ਲੇਵਾ ਦੇਖੋ ਕਿਆ ਬਾਤ ਆ ਜਮਾ ਹਨਾ, ਪੂਰੀ ਸਮੀ ਪਲੀ ਵੀ।
ਹੂੰ ਹੂੰ
ਤੇ ਦਿਨ ਕਿਆ ਕੱਢਦੀ ਇਹ?
ਦਿਨ ਹਫਤਾ ਹਫਤਾ ਦੱਸਿਆ ਵੀਰੇ, ਦੋਨਾਂ ਦੀ ਇੱਕ ਦੋ ਦਿਨ ਦੀ ਫਰਕ ਆਇਆ ਇਹਦਾ।
ਠੀਕ ਹੈ,
ਹਾਂ, ਦੋਨਾਂ ਦੇ ਟੀਕੇ ਕਹਿੰਦੇ ਇਕੱਠੀ ਭਰਾਵਾ, ਟੀਕੇ ਵੀ ਚੰਗੇ ਲੱਗੇ ਹੋਏ ਆ।
ਸਾਹੀਵਾਲਾਂ ਦੀ।
ਹਾਂ, ਸਾਹੀਵਾਲਾਂ ਦੀ ਸਕੀਮ ਸੀ, ਸਾਹੀਵਾਲਾਂ ਹੀ ਲੱਗੇ ਹੋਏ ਆ।
ਠੀਕ ਹੈ, ਹਫਤਾ ਹਫਤਾ ਬਾਕੀ ਪਿਆ, 18 18 ਦੀ ਐਵਰੇਜ ਹੈਗੀ ਹੈ ਦੋਨਾਂ ਦੀ।
ਹਾਂ, ਹਫਤਾ। ਮੈਂ ਕਿਹਾ ਵੀਰੇ ਰਾਮਪੁਰ ਇਹਨਾਂ ਦਾ ਮੱਝਾਂ ਵਰਗਾ ਹੋਣਾ ਵੀਰੇ, ਯਾਰ ਤੈਨੂੰ ਪਤਾ ਤੂੰ ਰੋਜ਼ ਵੀਡੀਓ ਪਾਉਣਾ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਹੀ ਨਹੀਂ।
ਜਾਇਜ਼ ਗੱਲ ਆ। ਤੇ ਰੇਟ ਫਿਰ ਫੋਨ ਤੇ ਹੋਣਗੇ ਸਾਰੇ?
ਰੇਟ ਫੋਨ ਤੇ ਹੋਣਗੇ ਜਾਇਜ਼।
ਜਾਇਜ਼ ਗੱਲ ਆ। ਸੋ ਕਾਫੀ ਨਗ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਆਓ ਗੱਡੀ ਚੱਕੋ, ਦੇਖੋ, ਚੁਆਇਸ ਕਰੋ ਤੇ ਸਿਲੈਕਟ ਕਰਕੇ ਗੱਡੀਆਂ ਪਸ਼ੂ।